ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Block Nurpurbedi ਦੇ ਵਿੱਚ ਇੱਕ ਰਾਤ ਦੇ ਵਿੱਚ ਦੋ ਚੋਰੀਆਂ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਾਰ ਚੋਰਾਂ ਦੇ ਨਿਸ਼ਾਨੇ ਸਨ ਸਰਕਾਰੀ ਸੰਸਥਾਵਾਂ। ਚੋਰਾਂ ਵੱਲੋਂ ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਸਮੁੰਦੜੀਆਂ ਵਿਖੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਕਾਹਨਪੁਰ ਖੂਹੀ ਵਿਖੇ ਸਰਕਾਰ ਵੱਲੋਂ ਬਣਾਏ ਗਏ ਸੇਵਾ ਕੇਂਦਰ ਦੇ ਵਿੱਚ ਚੋਰਾਂ ਨੇ ਚੋਰੀ ਕਰ ਲਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੈਡਮ ਬਲਵਿੰਦਰ ਕੌਰ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਸੇਵਾ ਕੇਂਦਰ ਦੇ ਵਿੱਚ ਆਉਂਦੇ ਹਨ ਤਾਂ ਤਾਲੇ ਟੁੱਟੇ ਵੇਖ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸੇਵਾ ਕੇਂਦਰ ਦੇ ਵਿੱਚ ਚੋਰੀ ਹੋ ਗਈ ਹੈ। ਚੋਰਾਂ ਵੱਲੋਂ ਸੇਵਾ ਕੇਂਦਰ ਦੇ ਵਿੱਚੋਂ 8 ਬੈਟਰੀ, ਇਨਵਰਟਰ, DVR ਚੋਰੀ ਕਰ ਲਏ ਗਏ ਹਨ। ਤੇ ਵਧੇਰੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇਸ ਸੰਬੰਧੀ police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਫਿਲਹਾਲ police ਵੀ ਚੋਰੀ ਦੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸੇਵਾ ਕੇਂਦਰ ਦੇ ਵਿੱਚ 1.5 ਤੋਂ 2 ਮਹੀਨੇ ਪਹਿਲਾਂ ਇੱਕ ਚੌਕੀਦਾਰ ਮੌਜੂਦ ਸੀ ਤੇ ਜਿਸ ਨੂੰ ਹੁਣ ਹਟਾ ਦਿੱਤਾ ਗਿਆ ਹੈ। ਭਾਵੇਂ police ਵੱਲੋਂ ਰਾਤ ਨੂੰ ਗੇੜਾ ਮਾਰਿਆ ਜਾਂਦਾ ਹੈ, ਪਰ ਫਿਰ ਵੀ ਸੇਵਾ ਕੇਂਦਰ ਦੇ ਵਿੱਚ ਰਾਤ ਨੂੰ ਚੋਰੀ ਹੋ ਗਈ ਹੈ। ਕਾਹਨਪੁਰ ਖੂਹੀ ਤੋਂ Punjab TV Prime ਦੇ ਲਈ ਕੇਰ ਸਿੰਘ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਗੁਰਵਿੰਦਰ ਕੌਰ ਹੈ। ਜਦੋਂ ਅਸੀਂ ਸਵੇਰੇ ਆਉਂਦੇ ਆ, ਜਿਸ ਹਿਸਾਬ ਨਾਲ ਜਿੱਦਾਂ 9 ਵਜੇ ਦੇ ਲਗਭਗ, 8:45 ਕੁ ਵਜੇ ਆਉਂਦੇ ਆ, ਜਦੋਂ ਅਸੀਂ ਸਵੇਰੇ ਆ ਕੇ ਤਾਲਾ ਵਗੈਰਾ ਦੇਖਿਆ, ਟੁੱਟਿਆ ਹੋਇਆ ਸੀਗਾ ਪਹਿਲਾਂ ਹੀ, ਅਤੇ ਅੰਦਰ ਚੈੱਕ ਕੀਤਾ ਸਾਡਾ ਸਮਾਨ ਵਗੈਰਾ, ਜਿੱਦਾਂ ਬੈਟਰੀ ਵਗੈਰਾ, UPS ਚੋਰੀ ਹੋਇਆ ਹੋਇਆ ਸੀਗਾ। ਇਸ ਰਿਗਾਰਡਿੰਗ ਸਾਡੇ ਇੰਟਰਨੈਟ ਸੰਬੰਧੀ ਸਾਰਾ ਸਮਾਨ ਚੋਰੀ ਹੋਇਆ ਹੋਇਆ ਸੀਗਾ।
ਲਗਭਗ ਕਿੰਨੇ ਕੁ ਦੀ ਚੋਰੀ ਹੋ ਗਈ ਜੀ?
ਲਗਭਗ ਬੈਟਰੀਆਂ ਦਾ ਹਿਸਾਬ ਤਾਂ ਜਦੋਂ ਉਹ ਤਾਂ ਉੱਪਰ ਸਾਡੇ ਮੇਨ ਇੰਚਾਰਜ ਨੂੰ ਹੀ ਪਤਾ ਹੋਏਗਾ।
40-50 ਹਜ਼ਾਰ ਦੀ ਹੈਗੀ ਹੈ ਜੀ।
ਹਾਂਜੀ।
ਕਿਆ ਚਾਹੁੰਦੇ ਹੋ, ਸਰਕਾਰ ਤੋਂ ਮੰਗ ਕਰਦੇ ਹੋ ਕਿ ਇਸ ਆਪਣੇ ਅੱਡੇ ਦੇ ਵਿੱਚ ਜਿਹੜੇ ਕਿ ਚੌਂਕੀਦਾਰ ਰੱਖਿਆ ਜਾਵੇ?
ਹਾਂਜੀ, ਇਹੀ ਮੰਗ ਹੈ ਕਿ ਜਿੱਦਾਂ ਪਹਿਲਾਂ ਰਾਤ ਦਾ ਨਾਈਟ ਗਾਰਡ ਸੀਗਾ, ਉਹ ਰੱਖਿਆ ਜਾਵੇ, ਕਿਉਂਕਿ ਤਾਂ ਅੱਗੇ ਤੋਂ ਚੋਰੀ ਦੀ ਕੋਈ ਸੰਭਾਵਨਾ ਨਾ ਬਣੇ।
ਠੀਕ ਹੈ। ਹਾਂਜੀ ਸਰਪੰਚ ਸਾਹਿਬ, ਜਿਹੜੀ ਤੁਹਾਡਾ ਅੱਜ ਸੁਵਿਧਾ ਕੇਂਦਰ ਵਿੱਚ ਚੋਰੀ ਹੋਈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਰਾਤੀ ਚੋਰੀ ਹੋਈ ਹੈ ਸੁਵਿਧਾ ਕੇਂਦਰ 'ਚ ਆਪਣੇ ਪਿੰਡ ਕਾਹਨਪੁਰ ਖੂਹੀ। ਇਹ 'ਚ 8 ਬੈਟਰੇ ਅਤੇ ਇੱਕ ਇਨਵੈਟਰ ਅਤੇ ਨਾਲ DVR ਵਗੈਰਾ ਚੋਰੀ ਕਰਕੇ ਲੈ ਗਏ ਨੇ ਚੋਰ। ਅਤੇ ਹੁਣ ਕੀਤੀ ਹੈ police ਕੰਪਲੇਂਟ ਕੀਤੀ ਹੈ, ਚੱਲ ਰਹੀ ਹੈ ਅੱਗੇ ਵੈਰੀਫਿਕੇਸ਼ਨ।
ਕਿਵੇਂ ਦੇਖਦੇ ਹੋ ਕਿ police ਪ੍ਰਸ਼ਾਸਨ ਵੱਲੋਂ ਕੋਈ ਗੇੜਾ ਮਾਰਿਆ ਜਾਂਦਾ ਇੱਧਰ, ਜਾਂ ਫਿਰ ਪੰਚਾਇਤ ਵੱਲੋਂ ਕੋਈ ਚੌਂਕੀਦਾਰ ਜਿਹੜਾ ਉਹ ਅੱਡੇ ਦੇ ਵਿੱਚ ਜਾਣੀ ਕਿ ਮੌਜੂਦ ਹੋਣਾ ਚਾਹੀਦਾ ਹੈ?
ਪਹਿਲਾਂ ਇੱਥੇ ਠੇਕੇਦਾਰ ਨੇ ਰੱਖਿਆ ਹੋਇਆ ਸੀ ਚੌਂਕੀਦਾਰ ਜੀ ਇੱਥੇ ਸੇਵਾ ਕੇਂਦਰ 'ਚ। ਉਹ ਡੇਢ ਦੋ ਕੁ ਮਹੀਨੇ ਪਹਿਲਾਂ ਇੱਥੋਂ ਹਟਾਇਆ ਅਤੇ ਹੁਣ ਕੋਈ ਚੌਂਕੀਦਾਰ ਨਹੀਂ ਹੁੰਦਾ ਇੱਥੇ। ਅੱਡੇ ਵਿੱਚ ਵੀ ਕੋਈ ਚੌਂਕੀਦਾਰ ਹੈ ਨਹੀਂ ਫਿਲਹਾਲ ਤਾਂ। ਅੱਡੇ ਵਾਲਿਆਂ ਨੇ ਵੀ ਕੋਈ ਰੱਖਿਆ ਨਹੀਂ, ਪੰਚਾਇਤ ਨੇ ਵੀ ਨਹੀਂ ਕੋਈ ਰੱਖਿਆ। police ਮਾਰਦੀ ਇੱਕ ਦੋ ਵਾਰੀ ਗੇੜੇ ਰਾਤ ਨੂੰ, ਅਤੇ ਥੋੜ੍ਹਾ ਇਹ ਰੋਡ ਤੋਂ ਪਿੱਛੇ ਹੋਣ ਕਰਕੇ ਨਹੀਂ ਪਤਾ ਲੱਗਿਆ ਹੋਊਗਾ ਇੱਥੇ। ਸਵੇਰੇ ਜਦੋਂ ਇਹ ਮੈਡਮ ਆਏ ਆਪਣੀ ਡਿਊਟੀ 'ਤੇ ਤਾਂ ਇਹਨਾਂ ਨੇ ਇੱਥੇ ਚੈੱਕ ਕੀਤਾ ਤਾਂ ਤਾਲੇ ਟੁੱਟੇ ਹੋਏ ਸੀ, ਬੈਟਰੀਆਂ ਵਗੈਰਾ ਚੋਰੀ ਹੋਈਆਂ ਸੀ।